ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਹੜ੍ਹਾਂ ਨੂੰ ਲੈ ਕੇ। ਜਦੋਂ ਦੇ ਹੜ੍ਹਾਂ ਨਾਲ ਪੰਜਾਬ ਦੇ ਵਿੱਚ ਜਿਹੜੀ ਹੈ ਤਬਾਹੀ ਹੋਈ ਹੈ, ਉਸ ਤੋਂ ਲੈ ਕੇ ਹੀ ਜਿਹੜੇ ਸਿਆਸੀ ਲੀਡਰ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ, ਹਰ ਜਿਹੜਾ ਖੇਤਰ ਹੈਗਾ ਹੜ੍ਹ ਪ੍ਰਭਾਵਿਤ, ਉਸ ਖੇਤਰ ਦਾ ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸਦੀ ਕਿ ਅੱਜ ਜਿਹੜਾ ਪਠਾਨਕੋਟ ਦੇ ਹਲਕਾ ਭੋਆ ਦਾ ਸਰਹੱਦੀ ਏਰੀਆ ਹੈਗਾ, ਹੜ੍ਹ ਪ੍ਰਭਾਵਿਤ ਇਲਾਕਾ ਹੈਗਾ, ਉੱਥੇ ਜਿਹੜੇ ਸਾਡੇ MP ਹੈਗੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਵੱਲੋਂ ਜਿਹੜਾ ਉਸ ਇਲਾਕੇ ਦੇ ਦੌਰਾ ਕੀਤਾ ਗਿਆ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ। ਦੱਸਦੀ ਕਿ ਇਸ ਮੌਕੇ ਸਾਬਕਾ ਵਿਧਾਇਕ ਜੋਗਿੰਦਰਪਾਲ ਜਿਹੜੇ ਹੈਗੇ ਆ ਭੋਆ, ਉਹ ਵੀ ਉਹਨਾਂ ਦੇ ਨਾਲ ਸੀਗੇ ਤੇ ਉਹਨਾਂ ਦੇ ਜਿਹੜੇ ਪੁੱਤਰ ਸੀਗੇ ਗੌਰਵ ਆਰਿਆ, ਉਹਨਾਂ ਵੱਲੋਂ ਵੀ ਜਿਹੜਾ ਇਸ ਜਿਹੜਾ ਇਲਾਕੇ ਦਾ ਦੌਰਾ ਕੀਤਾ ਗਿਆ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ। ਇਸ ਮੌਕੇ ਤੇ ਦੱਸਦੀ ਕਿ ਸੁਖਜਿੰਦਰ ਰੰਧਾਵਾ ਵੱਲੋਂ ਜੰਮ ਕੇ ਜਿਹੜਾ ਜਿੱਥੇ ਪੰਜਾਬ ਸਰਕਾਰ ਨੂੰ ਕੋਸਿਆ ਗਿਆ, ਉੱਥੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਗਏ ਨੇ। ਤੇ ਦੂਸਰੇ ਪਾਸੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਮੇਰਾ ਹਲਕਾ, ਮੇਰਾ ਪਰਿਵਾਰ ਹੈਗਾ ਤੇ ਮੈਂ ਉਹਨਾਂ ਦੀ ਹਰ ਸੰਭਵ ਜਿਹੜੀ ਮਦਦ ਆ ਉਹ ਕਰਨ ਲਈ ਹਰ ਵਕਤ ਉਹਨਾਂ ਦੇ ਨਾਲ ਤਿਆਰ ਹਾਂ। ਗੱਲਬਾਤ ਸੁਣਾਉਂਦੇ ਹਾਂ ਇਹਨਾਂ ਲੀਡਰਾਂ ਨਾਲ ਕੀਤੀ ਹੋਈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹੈਗਾ।
ਦੇਖੋ, ਇਹ ਦੌਰਾ ਤੇ ਨਹੀਂ ਇਹਨੂੰ ਆਪਾਂ ਕਿਹਾ ਜਾ ਸਕਦਾ, ਤੇ ਤਰਾਸਦੀ ਆਈ ਹੈ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਬਾਰਡਰ ਡਿਸਟ੍ਰਿਕਟ ਜਿੰਨੇ ਨੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਮੈਂ ਕੱਲ੍ਹ ਫਾਜ਼ਿਲਕਾ ਵੀ ਗਿਆ ਸੀ, ਫਿਰੋਜ਼ਪੁਰ ਡਿਸਟ੍ਰਿਕਟ 'ਚ ਵੀ ਗਏ ਆ ਔਰ ਅੰਮ੍ਰਿਤਸਰ 'ਚ ਵੀ, ਤਰਨਤਾਰਨ ਡਿਸਟ੍ਰਿਕਟ 'ਚ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੜ੍ਹਾਂ ਨੇ ਤਬਾਹੀ ਮਚਾਈ ਹੈ। ਇਹਦੇ 'ਚ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਤਾਂ ਤੁਸੀਂ ਤੇ ਆਪ ਇੱਥੇ ਸਾਰੇ ਲੋਕਲ ਜੇ, ਪੁਰਾਣੇ ਵੀ ਬੰਦੇ ਜਿਹੜੇ ਇੱਥੇ ਖੜ੍ਹੇ ਨੇ, ਇਹ ਵੀ ਲੋਕਲ ਨੇ। ਜਿਸ ਵੇਲੇ ਊਝ ਦਾ ਤੇ ਬਸੰਤਰ ਦਾ ਪਾਣੀ ਆਉਂਦਾ ਤੇ ਉਹਦੇ ਵਿੱਚੋਂ ਇਹ ਕੀਤਾ ਜਾਂਦਾ ਹੁੰਦਾ ਕਿ ਫਿਰ ਰਾਵੀ ਦਾ ਪਾਣੀ ਨਹੀਂ ਛੱਡਿਆ ਜਾਂਦਾ। 5-7 ਘੰਟੇ 'ਚ ਊਝ ਦਾ ਪਾਣੀ ਜਦੋਂ ਅੱਗੇ ਤੁਰ ਪੈਂਦਾ ਤੇ ਉਹਦੇ ਪਿੱਛੇ ਰਾਵੀ ਦਾ ਪਾਣੀ ਉੱਥੋਂ ਤੁਹਾਡਾ ਸ਼ਾਹਪੁਰ ਕੰਡੀ ਤੋਂ ਜਾਂ ਰਣਜੀਤ ਸਾਗਰ ਡੈਮ ਤੋਂ ਉੱਥੋਂ ਛੱਡਿਆ ਜਾਂਦਾ। ਐਤਕੀ ਹੋ ਕੇ ਦੋਨੋਂ ਹੀ ਇਕੱਠੇ ਪਾਣੀ ਚਲਾ ਦਿੱਤੇ ਗਏ।
ਕਿ ਉਧਰ ਉਝ ਵੀ ਚਲਾ ਦਿੱਤਾ, ਉਧਰ ਬਸੰਤਰ ਵੀ ਚੱਲ ਗਿਆ, ਉਧਰੋਂ ਇਹਨਾਂ ਨੇ ਵੀ ਪਾਣੀ ਛੱਡ ਦਿੱਤਾ। ਉਹਦੇ ਨਾਲ ਜਿਹੜੇ ਰਾਵੀ ਦੇ ਵਿੱਚ ਜਿਹੜਾ ਹੜ੍ਹ ਆਇਆ, ਇਹ ਇੱਕਦਮ ਇੱਕ ਬੜੀ ਪ੍ਰੈਸ਼ਰ ਦੇ ਨਾਲ ਆਇਆ ਪਾਣੀ ਤੇ ਪਿੰਡਾਂ ਦੇ ਪਿੰਡ ਡੋਬ ਕੇ ਰੱਖ ਦਿੱਤੇ। ਇਹਦੀ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹਦੀ ਇਨਕੁਆਇਰੀ ਕਰਾਓ ਕਿ ਜਿਹੜੇ ਆਫੀਸਰਾਂ ਨੇ ਇਹ ਆਰਡਰ ਪਾਸ ਕੀਤੇ ਨੇ, ਉਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਰਜਿਸਟਰ ਹੋਣੇ ਚਾਹੀਦੇ, ਤਾਂ ਕਿ ਅੱਗੇ ਤੋਂ ਇਹੋ ਜਿਹੀ ਤਰਾਸਦੀ ਨਾ ਆਵੇ, ਤੋਂ ਅੱਗੇ ਤੋਂ ਕੋਈ ਬੰਦਾ ਇਹ ਗਲਤ ਕੰਮ ਨਾ ਕਰੇ। ਕੇਂਦਰ ਸਰਕਾਰ ਕੋਲੋਂ ਇਹ ਮਤਾ ਜਾ ਕੇ ਮੰਗ ਚੁੱਕੀ, ਪਹਿਲਾਂ ਵੀ ਚੁੱਕੀ ਆ ਔਰ ਹੁਣ ਮੰਗ ਇਹ ਜ਼ਿਆਦਾ ਵੱਧ ਗਈ ਹੈ, ਕਿਉਂਕਿ ਜਿਹੜਾ ਰਾਵੀ ਦਰਿਆ ਵਾ, ਇੱਕ ਪਾਸੇ ਸੱਜੇ ਹੱਥ ਜਿਹੜਾ ਪਾਕਿਸਤਾਨ ਚੱਲਦਾ ਤੇ ਖੱਬੇ ਇੰਡੀਆ ਦਾ ਸਾਈਡ ਆ ਜਾਂਦੀ ਹੈ। ਇਹ ਨੈਸ਼ਨਲ ਸਿਕਿਉਰਿਟੀ ਨੂੰ ਵੀ ਖਤਰਾ। ਜਦੋਂ ਤੁਸੀਂ ਟੁੱਟਦੀ ਆ, ਉਦੋਂ ਪਿੰਡਾਂ ਦੇ ਪਿੰਡ ਡੁੱਬ ਜਾਂਦੇ ਤੇ ਕੋਈ ਵੀ ਅਣਸੁਖਾਵੀਂ ਘਟਨਾ ਪਾਕਿਸਤਾਨ ਕਰ ਸਕਦਾ। ਇਹਦੀ ਜਿਹੜੀ ਜ਼ਿੰਮੇਵਾਰੀ ਟੋਟਲ ਇਹਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਜਿਹੜੀ ਤੁਸੀਂ ਉੱਥੋਂ ਲੈ ਕੇ 90 ਕਿਲੋਮੀਟਰ ਆਪਣੇ ਜ਼ਿਲ੍ਹੇ ਗੁਰਦਾਸਪੁਰ ਦੀ ਬਣਦੀ ਆ, ਇਹ 90 ਕਿਲੋਮੀਟਰ ਜਿਹੜੀ ਤੁਸੀਂ ਆ, ਇਹਨੂੰ ਚੌੜਿਆਂ ਤੇ ਉੱਚਾ ਕੀਤਾ ਜਾਏ, ਘੱਟੋ ਘੱਟ 8-8 ਫੁੱਟ ਇਹਦੇ ਤੋਂ ਉਚਾਈ ਵੀ ਜ਼ਿਆਦਾ ਹੋਣੀ ਚਾਹੀਦੀ ਹੈ। ਉਹਦੇ ਉੱਤੇ ਸੜਕ ਬਣਨੀ ਚਾਹੀਦੀ ਹੈ ਕਿ ਜੇ ਸੜਕ ਬਣੇਗੀ ਤਾਂ ਤੁਸੀਂ ਦੁਬਾਰਾ ਨਹੀਂ ਟੁੱਟਦੀ। ਇਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜਾਵਾਂਗੇ, ਇਹਦੇ ਨਾਲ ਜਦੋਂ ਅੱਗੇ ਚਲੇ ਜਾਈਏ, ਜਦੋਂ ਦੀਨਾ ਨਗਰ ਤੋਂ ਥੱਲੇ ਪਹੁੰਚ ਜਾਂਦੇ ਹਾਂ, ਜਿਹੜੀ ਉੱਥੇ ਜਾ ਕੇ ਤਬਾਹੀ ਮਚੀ ਆ, ਉੱਥੇ ਇਸ ਕਰਕੇ ਹੋਈ ਹੈ ਕਿ ਜਿਹੜੇ ਆਪਣਾ ਸੱਕੀ ਨਾਲਾ, ਉਹ ਤੇ ਸੱਕੀ ਨਾਲਾ ਤੇ ਇਹਦੇ ਰਾਵੀ ਦੋਨੋਂ ਇਕੱਠੇ ਹੋ ਜਾਂਦੇ ਆ। ਉਹਦੇ 'ਚ ਵੀ ਉਹਨਾਂ ਨੂੰ ਕਿਹਾ ਕਿ ਸੱਕੀ ਨਾਲੇ ਨੂੰ ਵੀ ਜਿਹੜੀ ਤਬਾਹੀ ਅਜਨਾਲੇ ਤੱਕ ਮਚੀ ਆ, ਸੱਕੀ ਨਾਲੇ ਨੂੰ ਵੀ ਉਹਦੀ ਤੁਸੀਆਂ ਦੋਵੇਂ ਪਾਸੇ ਬੰਨੀਆਂ ਜਾਣ।
2023 ਦੇ ਵਿੱਚ ਵੀ ਇਦਾਂ ਦੇ ਹਾਲਾਤ ਦੇਖਣ ਨੂੰ ਮਿਲੇ ਸੀਗੇ, ਪਰ ਉਦੋਂ ਜਿਹੜਾ ਕਿ ਫਲੱਡ
2023 ਚ ਮੈਂ ਤੁਹਾਨੂੰ ਦੱਸਦਾ, ਮੇਰਾ ਖਿਆਲ ਉਦੋਂ ਡਿਪਟੀ ਕਮਿਸ਼ਨਰ ਇਸ਼ਫਾਕ ਮੁਹੰਮਦ ਸੀ ਇੱਥੇ, ਉਹ ਹੀ ਸੀ। ਉਸ ਵੇਲੇ ਮੈਨੂੰ ਅੱਜ ਤੱਕ ਯਾਦ ਆ ਕਿ ਉਹਨਾਂ ਨੇ ਇੱਕ ਲਿਖ ਕੇ ਭੇਜ ਦਿੱਤਾ ਸੀ ਕਿ ਜਿਸ ਵੇਲੇ ਪਾਣੀ ਉੱਧਰੋਂ ਆਇਆ, ਉਸ ਵੇਲੇ ਚਿੱਠੀ ਗਈ ਸੀ DC ਦੀ ਕਿ ਜਿਹੜਾ ਉੱਥੋਂ ਰਾਵੀ ਦੇ ਵਿੱਚੋਂ ਪਾਣੀ ਨਾ ਛੱਡਿਆ ਜਾਏ ਕਿ ਮੇਰਾ ਪਹਿਲਾ ਪਾਣੀ ਨਿਕਲ ਜਾਏਗਾ ਤੇ ਉਦੋਂ ਬਾਹਰਲੇ ਪਾਣੀ ਨੂੰ। ਉਸ ਵੇਲੇ ਜਿਹੜਾ ਆਇਆ ਸੀ, ਉਹਨੂੰ ਕੰਟਰੋਲ ਕਰ ਲਿਆ ਗਿਆ ਸੀ। ਪਰ ਹੁਣ ਤੇ ਵੇਖੋ ਨਾ, ਤੁਹਾਡੇ ਮਾਧੋਪੁਰ ਹੈੱਡਵਰਕਸ ਦੇ ਗੇਟ ਵੀ ਟੁੱਟ ਜਾਣ। ਤੇ ਮੈਂ ਟੈਕਨੀਕਲੀ ਇੱਕ ਚੀਜ਼ ਵੇਖੀ ਕਿ ਜਦੋਂ ਸਭ ਤੋਂ ਪਹਿਲਾਂ ਇਹ ਹੁੰਦਾ ਸੀ ਕਿ ਸੈਂਟਰ ਵਾਲੇ ਗੇਟ ਖੋਲ੍ਹੇ ਜਾਂਦੇ ਸੀ ਤੇ ਫਿਰ ਸਾਈਡਾਂ ਵਾਲੇ ਗੇਟ ਜਿਹੜੇ ਨੇ ਖੋਲ੍ਹੇ ਜਾਂਦੇ। ਜਦੋਂ ਤੁਹਾਨੂੰ 7 ਦਿਨ ਪਹਿਲਾਂ ਮੌਸਮ ਵਿਭਾਗ ਨੇ ਇਹ ਕਹਿ ਦਿੱਤਾ ਕਿ ਪੰਜਾਬ 'ਚ ਬਾਰਿਸ਼ਾਂ ਜਿਹੜੀਆਂ ਬਹੁਤ ਜ਼ਬਰਦਸਤ ਹੋਣਗੀਆਂ, ਤੇ ਤੁਸੀਂ ਉਹ 7 ਦਿਨ ਜਿਹੜੇ ਸੀ ਗੇਟ ਜਾਂ ਉਹਨਾਂ ਪਾਣੀ ਕਿਉਂ ਨਹੀਂ ਰਿਲੀਜ਼ ਕੀਤਾ? ਇਹ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੋ ਗਿਆ। ਇਹਦੀ ਰਿਪੇਅਰ ਨਹੀਂ ਗੇਟਾਂ ਦੀ ਕੀਤੀ, ਇਹਨਾਂ ਕੋਲ ਟਾਈਮਲੀ ਗੇਟ ਵੀ ਨਹੀਂ ਖੁੱਲ੍ਹੇ। ਤੇ ਇਹ ਜਿਹੜੇ ਸੀ ਜਿਸ ਵੇਲੇ ਰਣਜੀਤ ਸਾਗਰ ਡੈਮ 'ਚ ਲੇਕ ਦੇ ਵਿੱਚ ਜਿਸ ਵੇਲੇ ਪਾਣੀ ਆ ਗਿਆ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕਰਨਾ ਚਾਹੀਦਾ ਸੀ। ਜਿਹੜਾ ਜੋ ਇਹਨਾਂ ਨੂੰ 30 ਸਤੰਬਰ ਤੱਕ ਚਾਹੀਦਾ ਸੀ, ਉਹ ਤੇ ਇਹਨਾਂ ਦਾ 20 ਨਹੀਂ ਪੂਰਾ ਹੋ ਗਿਆ ਸੀ। ਤੋ ਇਸ ਕਰਕੇ 10 ਦਿਨ ਦਾ ਜਿਹੜਾ ਗੈਪ ਆ, ਉਹਦਾ ਜਿਹੜਾ ਉਹਨੇ ਨੁਕਸਾਨ ਕੀਤਾ। ਇਹਦੀ ਆਪਾਂ ਸਾਰਿਆਂ ਨੂੰ ਵੇਖੋ ਹੁਣ ਇਹਨੂੰ ਅੱਗੇ ਕਰੀਏ ਕਿ 88 ਤੋਂ ਬਾਅਦ 37 ਸਾਲ ਬਾਅਦ ਇਹ ਇੰਨੀ ਭਿਆਨਕ ਹੜ੍ਹ ਆਇਆ।
ਤੇ ਜਿਹੜਾ ਹੁਣ ਸਾਡੇ ਤੇ ਬੱਚਿਆਂ ਦੇਖ ਲਏ ਦੋ ਦੋ ਹੜ੍ਹ, ਹੁਣ ਅਗਲੇ ਬੱਚੇ ਨਾ ਵੇਖਣ, ਤਾਂ ਕਿ ਉਹਦੇ ਲਈ ਹੁਣ ਸਾਰੇ ਜਾਣੇ ਮਿਲ ਜੁਲ ਕੇ ਜ਼ੋਰ ਲਾਈਏ।
ਤੇ ਰੰਧਾਵਾ ਸਾਹਿਬ, ਅੱਜ ਜਿੱਦਾਂ ਤੁਸੀਂ ਆਪੋ ਹਲਕੇ ਚ ਆਏ ਹੋ, ਤੁਹਾਨੂੰ ਮੋਮੈਂਟਮ ਦੇ ਦਿੱਤੇ ਗਿਆ, ਉਹ ਵੀ ਦਿੱਤੇ ਗਏ।
ਮੈਮੋਰੈਂਡਮ ਦਿੱਤਾ, ਇਹਨਾਂ ਨੇ ਘਰਾਂ ਦੀ ਗੱਲ ਕੀਤੀ ਆ। ਉਹ ਪਹਿਲਾਂ ਹੀ ਅਸੀਂ ਜਦੋਂ ਹੜ੍ਹ ਅਜੇ ਨਹੀਂ ਵੀ ਸੀ ਆਇਆ ਤੇ ਮੈਂ ਉਸ ਕਮੇਟੀ ਦਾ ਮੈਂਬਰ ਵੀ ਹਾਂ। ਸ਼ਿਵਰਾਜ ਚੌਹਾਨ ਦੀ ਕਮੇਟੀ 'ਚ ਬੈਠੇ ਸੀ। ਮੈਂ ਉਹਨਾਂ ਨੂੰ ਆਖਿਆ ਸੀ ਕਿ ਜਿਹੜੇ ਬਾਰਡਰ ਦੇ ਉੱਤੇ 3-3 ਕਿਲੋਮੀਟਰ ਤੱਕ ਪਿੰਡ ਨੇ, ਉਹਨਾਂ ਪਿੰਡਾਂ ਦੀ ਜ਼ਿੰਮੇਵਾਰੀ ਇੰਦਰਾ ਆਵਾਸ ਯੋਜਨਾ 'ਚ ਤੁਹਾਡੀ ਬਣਦੀ ਹੈ ਤਾਂ ਕਿ ਉਹਨਾਂ ਲੋਕਾਂ ਨੂੰ ਮੁੜ ਵਸਾਇਆ ਜਾਏ। ਪਰ ਹੁਣ ਇਹੋ ਜਿਹੀ ਸਿਚੁਏਸ਼ਨ ਹੈਗੀ ਹੈ, 3 ਕਿਲੋਮੀਟਰ ਦੀ ਬਜਾਏ 7 ਕਿਲੋਮੀਟਰ ਤੱਕ ਤਕਰੀਬਨ ਜਿਹੜੇ ਘਰਾਂ ਦੇ ਵਿੱਚ ਚਾਹੇ ਪੱਕੇ ਨੇ ਕੱਚੇ ਨੇ, ਉਹਦੇ ਤੇੜਾਂ ਆ ਗਈਆਂ, ਕੱਚੇ ਤੇ ਡਿੱਗ ਹੀ ਪਏ ਨੇ ਤੇ ਜਿਨ੍ਹਾਂ ਨੂੰ ਪਲਸਤਰ ਨਹੀਂ ਹੋਇਆ ਸੀ ਉਹ ਵੀ ਡਿੱਗ ਪਏ ਨੇ। ਉਹਨਾਂ ਸਾਰਿਆਂ ਦੀ ਅਸੀਂ ਜ਼ੋਰ ਦੇ ਕੇ ਉਹ ਲੈਣੇ ਵੀ ਆ। ਸਾਡੀ ਜਿਹੜੀ ਕਮੇਟੀ ਆ ਰੂਰਲ ਡਿਵੈਲਪਮੈਂਟ ਕਮੇਟੀ, ਉਹਦੇ ਕਾਂਗਰਸ ਦੇ MP chairman ਨੇ, ਉਹਨਾਂ ਨੂੰ ਜਾ ਕੇ ਮੰਗ ਪੱਤਰ ਦਾਂਗੇ।
9 ਤਰੀਕ ਨੂੰ ਪ੍ਰਧਾਨ ਮੰਤਰੀ ਜੀ ਆ ਰਹੇ ਆ ਕੁਛ।
ਪ੍ਰਧਾਨ ਮੰਤਰੀ ਜੀ ਨੇ ਬੜਾ ਵਧੀਆ ਟਾਈਮ ਰੱਖਿਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ 9 ਤਰੀਕ ਨੂੰ ਉਸ ਦਿਨ ਸਾਡੀ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ the election ਆ। ਅਸੀਂ ਪੰਜਾਬ ਦੇ ਮੇਰੇ ਖਿਆਲ ਕਾਂਗਰਸੀ ਜ਼ਿਆਦਾ MP ਆ, ਉਹਨਾਂ ਨੇ ਬੜਾ ਵਧੀਆ ਦਿਨ ਚੁਣਿਆ ਕਿ ਉਸ ਦਿਨ ਜਾਓ ਜਿਸ ਦਿਨ ਕਾਂਗਰਸੀ ਕੋਈ ਉੱਥੇ ਤੁਹਾਨੂੰ ਦਿਸੇ ਨਾ ਤੇ ਨਾ ਹੀ ਮੇਰੇ ਨਾਲ ਗੱਲ ਕਰ ਸਕੇ। ਪਰ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜਾ ਹਵਾਈ ਸਰਵੇ ਆਪਣਾ ਕਰੋ ਔਰ ਇਹ ਜਿਹੜਾ ਬਾਰਡਰ ਆ, ਜਿਹੜਾ ਹਿੰਦੁਸਤਾਨ ਦੀ ਰਾਖੀ ਕਰਦਾ, ਜਿਹਨੇ ਆਜ਼ਾਦੀ 'ਚ ਸਭ ਤੋਂ ਵੱਧ ਸਾਡੀ ਭੂਮਿਕਾ ਰਹੀ ਆ, ਉਸ ਪੰਜਾਬ ਨੂੰ ਘੱਟੋ ਘੱਟ ਜਿਹੜਾ ਵਾ ਜਿੱਥੇ ਗੋਭੀ ਦੀਆਂ ਫਸਲਾਂ ਨੇ ਉੱਥੇ 1 ਲੱਖ ਰੁਪਇਆ ਦੇਣਾ ਚਾਹੀਦਾ, ਜਿੱਥੇ ਝੋਨੇ ਦੀ ਫਸਲ ਹੈ ਉੱਥੇ 50,000 ਰੁਪਇਆ ਮੁਆਵਜ਼ਾ ਉਸ ਦਿਨ ਅਨਾਉਂਸ ਕਰਕੇ ਜਾਓ।
ਦੇਖੋ, ਹਰ ਕੋਈ ਲੀਡਰ ਜਿਹੜਾ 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 ਉਹਦਾ ਆਪਣਾ ਹਲਕਾ ਆਉਂਦਾ, ਉਹ ਆਪਣੇ ਹਲਕੇ ਦੇ ਵਿੱਚ ਲੋਕਾਂ ਦੇ ਸੁੱਖ ਦੁੱਖ ਦੇਖਣ ਵਾਸਤੇ, ਸਮਝਣ ਵਾਸਤੇ ਉਹ ਜ਼ਰੂਰ ਆਉਂਦੇ ਨੇ। ਹੁਣ ਸਾਡੇ ਮਾਨਯੋਗ ਵੱਡੇ ਭਰਾ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਜੀ ਸਾਡੇ ਪਾਰਲੀਮੈਂਟ ਹਲਕੇ ਦੇ MP ਨੇ, ਉਹ ਆਏ ਨੇ ਅਤੇ ਅਸੀਂ ਆਪਣੇ ਵੱਲੋਂ, ਆਪਣੀ ਕੌਂਸਟੀਚੁਐਂਸੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਕਿ ਉਹ ਸਾਡੇ ਇਲਾਕੇ ਦਾ ਪਤਾ ਲੈਣ ਵਾਸਤੇ ਆਏ ਨੇ। ਅਤੇ ਹੁਣ ਉਹਦੇ ਤੋਂ ਬਾਅਦ ਖਾਣਾ ਖਾਣ ਲੱਗੇ ਆ ਉਹ। ਖਾਣਾ ਖਾ ਕੇ ਫਿਰ ਉਹਨਾਂ ਪਾਰਲੇ ਪਾਸੇ ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ, ਉਹਨਾਂ ਪਿੰਡਾਂ ਦਾ ਉਹਨਾਂ ਦੌਰਾ ਕਰਨਾ। ਜਿੱਥੇ ਜਿੱਥੇ ਕੋਈ ਮੁਸ਼ਕਲਾਤ ਹੈ, ਮੈਂ ਵੀ ਨਾਲ ਆਪਣੇ ਬੰਦੇ ਸਾਰੇ ਭੇਜੇ ਆ ਕਿ ਉਹ ਮੁਸ਼ਕਲਾਂ ਜੋ ਜੋ ਆ ਸਭ ਲਿਖ ਕੇ ਲਿਆਓ। ਥੋੜ੍ਹਾ ਮੌਸਮ ਠੀਕ ਹੁੰਦਾ, ਥੋੜ੍ਹਾ ਆਪਣੀ ਸਿਹਤ ਵੀ ਠੀਕ ਹੁੰਦੀ ਹੈ, ਫਿਰ ਆਪਾਂ ਮੁਸ਼ਕਲਾਤਾਂ ਜਿਹੜੀਆਂ ਉਹਨਾਂ ਦੀਆਂ ਹੱਲ ਕਰਾਂਗੇ। ਜਿਸ ਤਰ੍ਹਾਂ ਕਿਸੇ ਦੇ ਘਰ ਡਿੱਗ ਗਏ ਆ, ਉਹ ਕਿਹਾ ਸਾਰੇ ਲਿਖ ਕੇ ਲਿਆਓ, ਜਾਂ ਕਿਸੇ ਦਾ ਕੋਈ ਮਾਲੀ ਹਾਲਾਤ ਠੀਕ ਨਹੀਂ, ਕੁਛ ਰੁੜੇ ਆ, ਜਿਸ ਤਰ੍ਹਾਂ ਗੁੱਜਰ ਨੇ, ਗੁੱਜਰਾਂ ਦੇ ਡੰਗਰ ਬਹੁਤ ਰੁੜੇ ਆ, ਗੁੱਜਰਾਂ ਦੇ ਬੱਚਿਆਂ ਦਾ ਵੀ ਨੁਕਸਾਨ ਹੋਇਆ, ਉਹ ਸਾਰਾ ਜਿਹੜਾ ਉਹ ਦੇਖਾਂਗੇ। ਔਰ ਕੁਛ ਦਿਨ ਬਾਅਦ ਫਿਰ ਮੈਂ ਰੰਧਾਵਾ ਸਾਹਿਬ ਨੂੰ ਜਾਣਾ। ਐਕਚੁਅਲੀ ਦੇਖਣਾ ਚਾਹੀਦਾ ਕਿ ਬਿਮਾਰੀ ਚਲੀ ਕਿੱਥੋਂ। ਹਰ ਸਾਲ ਹੜ੍ਹ ਆਉਂਦੇ ਆ, ਲੋਕੀ ਰੁੜਦੇ ਆ, ਹੜ੍ਹ ਆਉਂਦੇ ਆ ਤੇ ਉਹਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਬਿਮਾਰੀ ਹੈ ਉਹ ਲੱਭਣੀ ਚਾਹੀਦੀ ਆ। ਜਿੱਦਾਂ ਹਰ ਸਾਲ ਕਰੇਟ ਪਾਉਂਦੇ ਆ, ਹਰ ਸਾਲ ਖਰਚਾ ਲੱਗਦਾ ਹੜ੍ਹਾਂ ਦਾ, ਤੇ ਬਿਮਾਰੀ ਫੇਰ ਉੱਥੇ ਉੱਥੇ ਰਹਿ ਜਾਂਦੀ ਹੈ। ਇਹਨੂੰ ਪੂਰਾ ਤਹਿਕੀਕਾਤ ਕਰਕੇ ਕੋਈ ਅੱਛਾ ਉਤੋਂ ਇੰਜੀਨੀਅਰ ਲਿਆ ਕੇ ਦੋਨੇ ਕਿਨਾਰੇ ਚੈੱਕ ਕਰਕੇ ਦੋਨੇ ਕਿਨਾਰੇ ਜਿਹੜੇ ਆ ਉਹ ਵਧੀਆ ਤਰੀਕੇ ਦੇ ਨਾਲ ਬੱਝੇ ਜਾਣ ਤੇ ਕਦੇ ਵੀ ਨੁਕਸਾਨ ਨਹੀਂ ਹੁੰਦਾ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਰਡਰ ਏਰੀਆ ਵਿੱਚ ਆਉਣ ਦਾ ਜਿਹੜਾ ਰੀਜ਼ਨ ਹੈ, ਜਿਹੜੇ ਮਤਲਬ ਕਿ ਫਲੱਡ ਆਉਣ ਨਾਲ, ਪਾਣੀ ਆਉਣ ਨਾਲ ਜਿਹੜੇ ਪਿੰਡ ਇਫੈਕਟ ਹੋਏ ਸੀਗੇ, ਹੜ੍ਹ ਪੀੜਤ ਲੋਕਾਂ ਨੂੰ ਮਿਲਣ ਦਾ ਸੀਗਾ, ਮਤਲਬ ਕਿ ਉਹਨਾਂ ਨੂੰ ਮਿਲ ਕੇ ਉਹਨਾਂ ਦਾ ਹਾਲ ਚਾਲ ਪੁੱਛਣਾ ਸੀਗਾ। ਅੱਜ ਸਾਡੇ ਮਾਨਯੋਗ ਸਾਡੇ ਲੋਕ ਸਭਾ ਦੇ MP ਰੰਧਾਵਾ ਜੀ, ਉਹ ਵੀ ਸਾਡੇ ਨਾਲ ਆਏ ਸੀਗੇ, ਪਰ ਜਿਹੜੇ ਲਾਸਟ ਪਿੰਡ ਹੈ ਤਾਸਾ ਮੱਲਪੁਰ, ਉੱਥੇ ਤੱਕ ਉਹ ਨਹੀਂ ਪਹੁੰਚ ਸਕੇ। ਤੇ ਸਾਡੇ ਨਾਲ ਸਾਡੇ MLA ਸਾਹਿਬ ਜੋਗਿੰਦਰਪਾਲ ਜੀ ਦੇ ਲੜਕੇ ਗੋਪੀ ਜੀ ਸਾਡੇ ਨਾਲ ਆਏ ਹੈ। ਤੇ ਜਿਹੜੇ ਪਿੰਡਾਂ 'ਚ ਅਸੀਂ ਗਏ ਆ, ਜਾ ਕੇ ਉਹਨਾਂ ਨੂੰ ਦੇਖਿਆ ਕਿ ਇਸ ਲਈ ਅਸੀਂ ਤਾਸਾ ਪਿੰਡ 'ਚ ਖੜ੍ਹੇ ਹਾਂ, ਜਿਹੜਾ ਡੇਰਿਆਂ ਦਾ ਨੁਕਸਾਨ ਹੋਇਆ, ਆ ਕੇ ਦੇਖਿਆ ਵੀ ਡੇਰਿਆਂ ਵਿੱਚ ਕਾਫੀ ਨੁਕਸਾਨ ਜਿਹੜਾ ਹੋਇਆ। ਜਿਹੜੇ ਜ਼ਿਮੀਂਦਾਰ ਪਰਿਵਾਰ ਜਿਹੜੇ ਮਤਲਬ ਕਿ ਡੇਅਰੀ ਦਾ ਕੰਮ ਕਰਦੇ ਸੀ, ਇਹਨਾਂ ਦੇ 55 ਡੰਗਰ ਜਿਹੜੇ ਆ ਉਹ ਹੜ੍ਹ 'ਚ ਰੁੜ ਗਏ ਆ। ਤੇ ਇਹ ਸਾਰੀ ਰਿਪੋਰਟ ਅਸੀਂ ਜਾ ਕੇ ਆਪਣੇ ਸਾਡੇ ਵਿਧਾਇਕ ਜਿਹੜੇ ਸਾਬਕਾ ਵਿਧਾਇਕ ਨੇ, ਜਿਹੜੇ ਠੀਕ ਨਹੀਂ ਸੀ, ਉਹਨਾਂ ਵੀ ਨਾਲ ਆਉਣਾ ਸੀਗਾ, ਬਟ ਉਹ ਤਬੀਅਤ ਥੋੜ੍ਹੀ ਜਿਹੀ ਢਿੱਲੀ ਆ। ਉਹ 2-4 ਦਿਨ ਤੱਕ ਫਿਰ ਉਹ ਵੀ ਹਲਕੇ ਦੇ ਨਾਲ ਚੱਕਰ ਲਾਉਣਗੇ। ਸਾਡੇ MP ਸਾਹਿਬ ਵੀ ਆਉਣਗੇ, ਬਾਜਵਾ ਸਾਹਿਬ ਵੀ ਆਉਣਗੇ ਅਗਲੇ ਹਫ਼ਤੇ ਤੱਕ, ਤੇ ਫਿਰ ਦੁਬਾਰਾ ਉਹਨਾਂ ਦਾ ਜਿਹੜਾ ਜਾਇਜ਼ਾ ਲੈਣਗੇ, ਜਿਹੜਾ ਇਹਦਾ ਬਣਦਾ ਨੁਕਸਾਨ ਹੈ ਉਹ ਉਹਨਾਂ ਨੂੰ ਦਵਾਇਆ ਜਾਏਗਾ।